ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨਿਉਰ, ਨਿਉਰ ਪਿੰਡ ਬਠਿੰਡੇ ਜ਼ਿਲ੍ਹੇ ਦਾ, ਮਲੂਕੇ ਦੇ ਬਿਲਕੁਲ ਨੇੜੇ ਹੈ। ਭਗਤੇ ਤੋਂ ਜਦੋਂ ਆਪਾਂ ਭੁੱਚੋ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਕੋਠਾ ਗੁਰੂ ਮੇਨ ਸੜਕ ਤੇ ਆਉਂਦਾ, ਉਹਦੇ ਨਾਲ ਦਾ ਪਿੰਡ ਮਲੂਕਾ ਤੇ ਮਲੂਕੇ ਦੇ ਬਿਲਕੁਲ ਨਾਲ ਨਿਉਰ। ਦੂਜੇ ਪਾਸੇ ਦੋਸਤੋ ਰਮਾਣਾ ਅਜੀਤ ਸਿੰਘ ਤੇ ਕਣੀਆਂ, ਇਹ ਪਿੰਡ ਇਹਦੇ ਨੇੜੇ ਰਹਿ ਜਾਂਦੇ ਆ ਤੇ ਇਹ ਪਿੰਡ ਆਉਂਦੇ ਆ ਜਦੋਂ ਆਪਾਂ ਬਾਜੇਖਾਨੇ ਤੋਂ ਅੱਗੇ ਬਠਿੰਡੇ ਨੂੰ ਜਾਂਦੇ ਆ। ਮਤਲਬ ਇਹ ਦੋਨੇ ਮੇਨ ਸੜਕਾਂ ਹੈ ਨਿਉਰ ਪਿੰਡ ਦੇ ਆਸ-ਪਾਸ ਦੀਆਂ। ਮੈਂ ਜਿਹੜੇ ਘਰ 'ਚ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ। ਦੋ ਗਾਵਾਂ ਅੱਜ ਵਿਕਾਊ ਹੈ, ਇੱਕ ਜਰਸੀ ਪੱਖ 'ਚ ਪੈਂਦੀ ਗਾਂ, ਇਧਰਲੇ ਪਾਸੇ ਤਾਜੀ ਸੂਈ ਵੀ ਤੁਸੀਂ ਦੇਖੋ। ਇਹ ਤੋਂ ਇਲਾਵਾ HF ਇਸ ਪੱਖ 'ਚ ਪੈਂਦੀ ਹੈ ਵੈੜ, ਤੁਸੀਂ ਇਧਰਲੇ ਪਾਸੇ ਤਾਜੀ ਸੂਈ ਦੇਖ ਸਕਦੇ ਹੋ ਤੇ ਇਹਦੇ ਨਾਲ ਬੱਚਾ ਵੱਛੀ ਹੈ। ਆਓ ਇਸੇ ਤੋਂ ਸ਼ੁਰੂਆਤ ਕਰੀਏ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਵੀ ਨਗ ਖਰੀਦਣਾ ਹੋਇਆ, ਮੈਂ ਹੱਥ ਬੰਨ੍ਹ ਕੇ ਬੇਨਤੀ ਹਰੇਕ ਵੀਡੀਓ 'ਚ ਕਰਦਾ ਵੀ ਜਿਹਨੇ ਪਸ਼ੂ ਖਰੀਦਣਾ ਹੈ ਤੁਸੀਂ ਆਪਦੀ ਫੁੱਲ ਤਸੱਲੀ ਕਰੋ। ਵੈਸੇ ਤਾਂ ਇਹ ਕਹਿਣ ਦੀ ਗੱਲ ਨਹੀਂ, ਹੱਕ ਬਣਦਾ, ਪਰ ਫਿਰ ਵੀ ਬੇਨਤੀ ਇਸ ਕਰਕੇ ਕਰ ਦਈਦੀ ਹੈ ਵੀ ਬਾਅਦ 'ਚ ਕੋਈ ਭਰਾ ਲਾਂਭਾ ਨਾ ਦੇਵੇ। ਸੋ ਆਪਦੀ ਸਮਝ ਨਾਲ ਤੇ ਤਸੱਲੀ ਕਰਕੇ ਖਰੀਦੋ। ਸ਼ੁਰੂਆਤ ਇਸ ਗਾਂ ਤੋਂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਆਪਣਾ ਦੱਸ ਦਿਓ।
ਨਾਂ ਸੁੱਖੀ, ਪਿੰਡ ਨਿਉਰ, ਜ਼ਿਲ੍ਹਾ ਬਠਿੰਡਾ।
ਸੁੱਖੀ ਬਾਈ, ਅੱਜ ਆਪਾਂ ਦੋ ਗਾਵਾਂ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਜਿਹੜੀ ਵੈੜ ਤੇਰੇ ਹੱਥ ਖੜੀ ਹੈ, ਕੀ ਡਿਟੇਲ ਹੈ ਬਾਈ, ਕਿੰਨਵਾਂ ਸੂਆ ਹੈ?
ਹਾਂਜੀ, ਇਹ ਬਾਈ ਦੂਜਾ ਪਹਿਲਾ ਸੂਆ। ਮੰਨ ਲਾ ਇਹਨੇ ਦੋ ਵਾਲੇ ਦੰਦ ਪੂਰੇ ਕਰਕੇ ਚੌਕ ਦੇ ਚੱਕ ਲਏ, ਚੌਗੀ ਮੰਨ ਲਏ ਕੋਈ ਦੋ ਦੰਦ ਮੰਨ ਲਏ।
ਠੀਕ ਹੈ, ਚਾਰ ਦੰਦ ਹੁਣੇ ਕੱਢ ਰਹੀ ਹੈ।
ਹਾਂ।
ਅੱਛਾ ਬਾਈ, ਸੂਈ ਕਦੋਂ ਹੈ, ਕਿੰਨੇ ਦਿਨ ਹੋ ਗਏ?
ਸੂਈ ਬਈ ਇਹ ਪਰਸੋਂ ਸੂਈ ਆ 5 ਵਜੇ ਸੁਬਾਹ।
ਪਰਸੋਂ ਸਵੇਰ 5 ਵਜੇ।
ਹਾਂ।
ਅੱਛਾ ਬਾਈ, ਅੱਜ ਦਿਨ ਤੀਜਾ ਬਣਦਾ ਹੈ, ਹੁਣ ਕਿੰਨਾ ਦੁੱਧ ਹੋ ਸਕਦਾ ਅੰਦਾਜ਼ਾ ਜਾਂ ਮੋਟਾ ਜਿਹਾ?
ਅੰਦਾਜ਼ਾ ਬਈ ਜਿਹੜਾ ਤੋਲਣ ਵਾਲਾ 25 ਤੋਂ 26 ਕਿਲੋ ਬੋਲਾ ਹੋਊ, ਕੰਡੇ ਵਾਲਾ, ਲੀਟਰ ਵਾਲਾ ਨਹੀਂ ਹੋਣਾ।
25 ਤੋਂ 26 ਕਿਲੋ।
ਹਾਂ, 7 ਵਜੇ ਦੀ ਇਹ ਜਮਾ ਬੂੰਦ ਬੂੰਦ ਨਿਚੋੜੀ ਆ, ਕੋਈ ਐ ਨਹੀਂ ਆਪਾਂ ਵੀਡੀਓ ਪਾਉਣੀ ਕਰਕੇ 4 ਵਜੇ ਚੋਟੀ ਆ ਕਿੱਥੇ ਫਿਰਦੀ ਆ।
ਠੀਕ ਹੈ। ਸਹੀ ਹੈ। ਅੱਛਾ ਬਾਈ, ਬੱਚਾ ਵੱਛੀ ਨਾਲ ਇਹਦੇ?
ਵੱਛੀ ਬਈ, ਇਹਦਾ ਸਾਰਾ ਰਿਕਾਰਡ ਇਹਦਾ ਵੀ ਮਿਲ ਜੂ ਤੇ ਵੱਛੀ ਦਾ ਵੀ ਆਪਣੇ ਕੋਲੇ ਸਟਰਾ ਵੀ ਹੈਗਾ ਤੇ ਲਿਖਤੀ ਡਾਟਾ ਵੀ ਹੈ।
ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹਦਾ?
ਬਈ ਇਹ ਮੁੱਲ ਕਰਾਉਣਾ ਤਾਂ ਐਵੇਂ ਉਹ ਕਰਨ ਦਾ ਫਾਇਦਾ ਨਹੀਂ, ਦੋ ਮੰਗ ਲਾ ਦੋ ਵੀ ਬਾਈ 1.90 ਤੋਂ ਮਾਣ ਤਾਨ ਹੋਊਗਾ।
ਤੋਰ ਦਈਏ ਇਹਨੂੰ।
ਦੁੱਧ ਇਹਨੇ 40 42 ਕਿਲੋ ਖੁੱਲਾ ਦੇਣਾ।
ਠੀਕ ਹੈ। ਸੋ ਦੋਸਤੋ
ਫਾਰਮ ਚੋਂ ਲਈ ਆ, ਆਪਾਂ ਬੰਦਿਆਂ ਨਾਲ ਗੱਲ ਵੀ ਕਰਾ ਦੇ, ਸਾਰਾ ਕੁਝ ਮਿਲ ਜੂਗਾ ਇਹਦਾ।
ਇਸ ਟਾਈਮ ਜਿਹੜਾ ਹਾਜ਼ਰ ਦੁੱਧ ਉਹ 25 26 ਕਿਲੋ।
ਇਹਦਾ ਹਲਦੀ ਆਉਂਦੀ ਆ, ਇਹਦਾ ਨਾੜਾ ਨੂੜਾ ਇਹਨੇ ਕੱਢਣਗਾ 15-20 ਦਿਨਾਂ ਇਹ ਦੱਸੂਗੀ ਇਹ ਕੀ ਆ।
ਅੱਛਾ, ਫੁੱਲ ਵੱਡੇ ਕੱਦ ਕਾਠ ਦੀ ਇਹ ਵਹਿੜ ਆ ਦੋਸਤੋ, ਜਿੰਨੀ ਕੁ ਵੱਡੀ ਤੁਸੀਂ ਸੋਚ ਸਕਦੇ ਹੋ ਓਡੀ ਸੋਚ ਲਿਓ ਜੇ, ਤੁਹਾਨੂੰ ਛੋਟੀ ਨਹੀਂ ਲੱਗੂਗੀ ਆ ਕੇ। ਹਵਾਨਾ ਸਿਰੇ ਤੋਂ ਸ਼ੁਰੂ ਹੁੰਦਾ ਹੈ, ਖੁੱਚਾਂ ਤੋਂ ਚਾਰ ਉਂਗਲਾਂ ਉੱਤੇ ਹੀ ਹੈ। ਭਲੂਣ ਜ਼ਰੂਰ ਹੈਗੀ ਹੈ ਪਰ ਤਾਜੀ ਬਿਲਕੁਲ ਸੂਈ ਵੀ, ਬੜੇ ਚੰਗੇ ਦੁੱਧ ਤੋਂ ਸ਼ੁਰੂਆਤ, ਚੰਗੇ ਬੌਲੇ ਤੋਂ ਇਹਦੀ ਸ਼ੁਰੂਆਤ ਹੈ। ਇਦੋਂ ਅੱਗੇ ਤੁਹਾਡੀ ਸੇਵਾ, ਤੁਸੀਂ ਕਿੰਨਾ ਚੋਲੋਗੇ। ਦੋ ਦੰਦ ਕੰਪਲੀਟ ਹੈ, ਚੌਗ ਵਾਲੇ ਚੱਕਦੀ ਹੈ। ਢਾਂਚਾ ਦੇਖੋ, ਬਿਲਕੁਲ ਫੱਟੀ ਵਾਂਗੂ ਉੱਤੋਂ ਸਿੱਧੀ ਸਟ੍ਰੇਟ। ਬਾਈ ਫੇਰ ਮੋੜਾਂਗੇ ਸੁੱਖੀ ਬਾਈ, ਅੱਗੋਂ ਕਰਕੇ ਮੋੜ ਲਈ, ਵੱਛੀ ਕੋਲੋਂ ਲਿਆ ਕੇ ਮੋੜੀ। 1,90,000 ਦੀ ਦੋਸਤੋ ਇਹ ਵੈੜ ਬਾਈ ਕਹਿੰਦਾ ਵੀ ਦੇ ਦਿਆਂਗੇ। ਬਾਕੀ ਤੁਸੀਂ ਆਇਓ, ਪਸ਼ੂ ਪਸੰਦ ਹੋਵੇ ਤਾਂ ਸੌਦੇ ਹੋ ਜਾਂਦੇ ਹੁੰਦੇ ਆ, ਕੋਈ ਵੱਡੀ ਗੱਲ ਨਹੀਂ ਹੈ। ਹਰੇਕ ਭਰਾ ਜਿਹੜਾ ਖਰੀਦ ਕੇ ਲਿਆਉਂਦਾ ਵੇਚਣ ਵਾਸਤੇ।
ਗੱਡੀ ਬਈ ਐਡੀ ਬੈੜ ਆ, ਮੰਨ ਲਾ ਪੈਕ ਅਪ ਦਾ ਤਾਂ ਵਾਲਾ ਬੰਗਾ ਵੀ ਕੱਢਣਾ ਪਊਗਾ।
ਹਾਂ, ਮੈਂ ਪਹਿਲਾਂ ਹੀ ਗੱਲ ਕਹੀ ਆ ਵੀ ਇਹ ਪਿਕਅਪ ਦੇ ਵਿੱਚ ਜਾਣ ਵਾਲੀ ਵੈੜ ਹੈ।
ਨਹੀਂ ਆ ਲੱਗਦੀ ਸੀ।
ਦੋ ਦੰਦ ਕੰਪਲੀਟ ਚੌਗ ਵਾਲੇ ਚੱਕਦੀ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਡਾਲੇ ਨਾਲ ਲੱਗਦੀ ਆਈ ਹੈ ਪਿੱਛੋਂ, ਉੱਤੋਂ ਪੂਛ ਦੇ ਉੱਤੇ ਉਹ ਪਤਾ ਲੱਗ ਜਾਂਦਾ ਹੁੰਦਾ ਵਾਲ ਜੇ ਲੱਥੇ ਵੇ ਹੈ, ਕਿਉਂਕਿ ਵੱਡੀ ਇਹ ਵੈੜ। ਸੋ ਪਹਿਲੇ ਨੰਬਰ ਤੇ ਦੇਖੋ ਤੁਸੀਂ, ਚੰਗੀ ਲੱਗੇ ਤਾਂ ਜਰੂਰ ਕਾਲ ਬਾਈ ਨੂੰ ਕਰ ਲਿਓ। ਬਾਕੀ ਰੇਟ ਜਿਹੜੇ ਹੁੰਦੇ ਆ ਦੋਸਤੋ ਵੀਡੀਓ 'ਚ ਕੀਤੇ ਜਾਂਦੇ ਆ, ਤੇ ਪਰ ਨਾਲ ਇਹ ਵੀ ਆ ਵੀ ਜਦੋਂ ਕੋਈ ਭਰਾ ਆ ਕੇ ਗੱਲਬਾਤ ਕਰਦਾ ਤਾਂ ਜਰੂਰ ਸੌਦੇ ਬਣ ਜਾਂਦੇ ਆ। ਸੋ ਹਵਾਨਾ ਇਹਦਾ ਮੈਂ ਤੁਹਾਨੂੰ ਅਗਾੜੀ ਵੀ ਦਿਖਾਊਂਗਾ, ਕੱਲਾ ਪਿੱਛੋਂ ਹਵਾਨਾ ਸਾਫ ਸੁਥਰਾ ਨਹੀਂ, ਅਗਾੜੀ ਵੀ ਇਹਦੀ ਬੜੀ ਸੋਹਣੀ ਹੈ। ਸੋ ਇੱਥੋਂ ਤੁਸੀਂ ਇਹਦਾ ਸਟਰਕਚਰ ਦੇਖੋ, ਅਜੇ ਭਲੂਣ ਥੋੜੀ ਹੈ ਕਿਉਂਕਿ ਸੂਈ ਪਰਸੋਂ ਹੀ ਹੈ। ਥਣ ਜਾਇਜ਼ ਰੱਖੂਗੀ, ਨਾ ਤਾਂ ਲੰਬਾ ਥਣ ਰਹਿਣਾ ਤੇ ਨਾ ਛੋਟਾ ਰਵੇ, ਹੱਥੀਂ ਵੀ ਚੋ ਸਕੋਗੇ ਤੇ ਬਾਕੀ ਮਸ਼ੀਨ ਵੀ।
ਇਹਦਾ ਨਾੜਾਂ ਨੂੜਾਂ ਦੇਖ ਬਈ, ਜਿਵੇਂ ਮਰਜ਼ੀ ਬਹਿ ਜਾ, ਅਸੀਂ ਤਾਂ ਕੱਢਣ।
ਠੀਕ। ਵੱਛੀ ਦੀ ਠਾਈ ਫਿਰ ਦੋਸਤੋ, ਇਹਦੀ ਵੱਛੀ ਦੇਖਿਓ ਇੱਕ ਵਾਰ ਨਾਲ।
ਵੱਛੀ ਦਾ ਉਹ ਬੰਦੇ ਅੱਜ ਵੀ ਲਾਈ ਜਾਂਦੇ ਫੋਨ ਬਈ ਇਹ ਵੱਛੀ ਦੇਣੀ ਆ, ਤਾਂ ਮੈਂ ਕਿਹਾ ਨਹੀਂ ਬਈ ਵੱਛੀ ਬਿਨਾਂ ਗਾਂ ਕਿਆ।
ਅੱਛਾ,
ਸਾਰੀ ਲਾਲ ਲਈ ਐ ਪਈ ਆ ਦੇਖ ਹੁਣ।
ਸਹੀ। ਸੋ ਵੱਛੀ ਦੇਖੋ ਦੋਸਤੋ ਇਸ ਤਰ੍ਹਾਂ ਦੀ ਹੈ ਇਸ ਗਾਂ ਦੇ ਨਾਲ। ਅੱਛਾ ਬਾਈ, ਜਿਹੜੀ ਇੱਧਰ ਦੂਜੇ ਨੰਬਰ ਤੇ ਗਾਂ ਦਿਖਾਉਣੀ ਆਪਾਂ, ਇਹ ਕਿੰਨਵਾਂ ਸੂਆ ਹੈ?
ਇਹ ਬਈ ਦੂਜਾ ਸੂਆ, ਛੇ ਦੰਦ ਆ ਇਹ।
ਠੀਕ ਹੈ, ਇਹ ਕਦੋਂ ਸੂਈ ਹੈ?
ਇਹਨੂੰ ਅੱਜ ਹੋ ਗਏ ਹੋਣੇ ਆ 8 ਤੋਂ 9 ਦਿਨ, ਮੈਲਾ ਇਹਦਾ ਰਾਤ ਚੱਲੀ ਜਾਂਦਾ ਫੁੱਲ ਹੁਣ।
ਠੀਕ ਹੈ। ਅੱਛਾ ਬਾਈ, 8-9 ਦਿਨਾਂ ਦੀ ਸੂਈ ਦਾ ਹਾਜ਼ਰ ਦੁੱਧ ਹੈ ਇਸ ਟਾਈਮ?
ਹਾਜ਼ਰ ਦੁੱਧ ਬਈ ਕੋਈ ਆਪਦਾ ਕੰਡਾ ਲਾ ਲੇ ਲੀਟਰ ਨਹੀਂ, ਦੁੱਧ 24 ਕਿਲੋ ਆਪਾਂ 22 ਕਹਿ ਕੇ ਦੇਵਾਂਗੇ।
ਠੀਕ ਹੈ।
ਜੇ ਬੰਦਾ ਸਾਂਭਣ ਵਾਲਾ ਹੋਇਆ 26 27 ਕਿਲੋ ਖੁੱਲਾ ਚੋਲੂ।
ਰੇਟ ਇਹਦਾ ਕੀ ਰਹੂਗਾ?
ਇਹਦਾ 1.10 ਪਾ ਮਾਨਤਾਨ ਹੋ ਜੀ।
ਦੋਸਤੋ 1,10,000। ਇਹਦੇ ਤੋਂ ਤੁਸੀਂ ਜਰਸੀ ਪਿਓਰ ਦੇ ਬੱਚੇ ਲੈ ਸਕਦੇ ਹੋ। ਆਪਦੀ ਬਰੀਡ ਇਹਦੀ ਤੁਸੀਂ ਜੱਜਮੈਂਟ ਕਰ ਲਿਓ। ਥਣ ਹੱਥੀਂ ਚੁਆਈ ਵਾਲਾ, ਹਵਾਨਾ ਸੋਹਣਾ, ਲੰਬਾਈ ਫੁੱਲ ਹੈ। ਤੁਹਾਨੂੰ ਹਵਾਨਾ ਬੈਕ ਸਾਈਡ ਤੋਂ ਵੀ ਦਿਖਾ ਦੇਣਾ, ਬਾਕੀ ਤੋਰੂਗਾ ਵੀਰ ਤੇ ਤੁਹਾਨੂੰ ਢਾਂਚਾ ਵੀ ਨਜ਼ਰ ਆ ਜਾਊਗਾ। ਸੋਹਣੇ ਸਟਰਕਚਰ ਦੀ ਹੈ ਦੋਸਤੋ, ਸੋਹਣਾ ਹਵਾਨਾ ਹੈ। 22 ਕਿਲੋ ਕੋਈ ਵੀ ਭਰਾ ਦੁੱਧ ਤੋਲ ਕੇ ਲਿਜਾ ਸਕਦਾ, 25-26 ਕਿਲੋ ਦੀ ਆਸ ਹੈ। ਖੈਰ ਉਹ ਤੁਹਾਡੀ ਸੰਭਾਲ ਤੇ ਹੋਊਗਾ ਵੀ ਤੁਸੀਂ ਕਿੰਨਾ ਚੋਲੋਗੇ। ਚਾਰੇ ਥਣ ਸੋਹਣੇ ਹੈ, ਢਾਂਚਾ ਚੰਗਾ, ਲੰਬਾਈ ਚੰਗੀ ਹੈ। ਹਵਾਨਾ ਫੇਰ ਇਹਦਾ ਦੇਖ ਲਓ। ਮੈਂ 4 ਵਜੇ ਵੀਡੀਓ ਬਣਾ ਰਿਹਾ, ਅਜੇ ਘੰਟਾ ਡੇਢ ਘੰਟਾ ਘੱਟੋ ਘੱਟ ਮੰਨੋ ਵੀ ਚਵਾਈ ਦਾ ਟਾਈਮ ਬਾਕੀ ਹੋਊਗਾ। ਇਹ ਇਹਦੇ ਨਾਲ ਬੱਚਾ ਮੇਲ ਕਾਫ ਹੈ। ਸਿੰਗ ਇਹਦੇ ਦਾਗੇ ਹੋਏ ਆ, ਪਰ ਫੋਟਾਂ ਫੁੱਟਿਆਂ ਆਉਂਦੀਆਂ ਹੁੰਦੀਆਂ ਤਾਂ ਉਹ 2-2 3-3 ਇੰਚ ਦੇ ਦਿਸਦੇ ਆ। ਸੋ ਇਸ ਗਾਂ ਦਾ ਰੇਟ ਰੱਖਿਆ 1,10,000। ਜਿਹਨੇ ਜਰਸੀ ਵਾਲਾ ਸ਼ੌਂਕ ਪੂਰਾ ਕਰਨਾ ਹੈ, ਇਹਦੇ ਤੋਂ ਬੱਚੇ ਲੈ ਸਕਦੇ ਹੋ ਤੁਸੀਂ। ਮਤਲਬ ਇਹਦੀ ਆਪਦੀ ਬਰੀਡ ਤਾਂ ਆਪਾਂ ਪਿਓਰ ਜਰਸੀ ਵਾਲਾ ਪੱਖ ਨਹੀਂ ਮੰਨਾਂਗੇ, ਪਰ ਚੰਗੇ ਬੱਚੇ ਦੇਊਗੀ, ਗਰਮੀ ਘੱਟ ਮਨਾਊਗੀ। ਜਿਹਨੂੰ ਪਸੰਦ ਆਵੇ ਤਾਂ ਸੋਹਣੇ ਦੁੱਧ ਵਾਲੀ ਇਹ ਵੈੜ ਤੁਹਾਨੂੰ ਦਿਖਾ ਰਹੇ ਹਾਂ, ਜਰਸੀ ਪੱਖ 'ਚ ਪੈਂਦੀ। ਤੁਹਾਨੂੰ ਦੂਜੇ ਨੰਬਰ ਤੇ ਗਾਂ ਦਿਖਾਈ ਹੈ ਤੇ ਇਹ ਤੋਂ ਇਲਾਵਾ ਇੱਕ ਵੈੜ ਬਹੁਤ ਵੱਡੀ ਦੋਸਤੋ HF ਪੱਖ 'ਚ ਪੈਂਦੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ for sale ਸੀ। ਧੰਨਵਾਦ।